ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹੈਗੇ ਆ ਵੀ ਲੁਧਿਆਣਾ ਦਿਹਾਤੀ police ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਉਹਨਾਂ ਦੇ ਵਿੱਚੋਂ ਹਰਪ੍ਰੀਤ ਸਿੰਘ ਉਰਫ ਹਨੀ ਪੁੱਤਰ ਦਲਜੀਤ ਸਿੰਘ ਵਾਸੀ ਰੂਮੀ ਅਤੇ ਉਹਦੇ ਵਿੱਚ ਗਗਨਦੀਪ ਸਿੰਘ ਗਗਨਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਿਲੀ ਚਾਲਾ, ਇਹ ਜ਼ਿਲ੍ਹਾ ਮੋਗਾ ਦਾ ਹੈਗਾ, ਅਜੀਤਵਾਲ ਦੇ ਕੋਲੇ ਪਿੰਡ ਪੈਂਦਾ ਹੈਗਾ ਕਿਲੀ ਚਾਲਾ, ਉੱਥੋਂ ਦਾ ਹੈਗਾ ਜੋ ਦੋਸ਼ੀ ਇਹ ਫੜਿਆ ਹੈਗਾ police ਨੇ। ਇਹਦੇ ਵਿੱਚ ਲੁਧਿਆਣਾ ਦਿਹਾਤੀ ਦੇ ਜੋ ਐਸਐਸਪੀ ਹੈਗੇ ਆ, ਉਹਨਾਂ ਵੱਲੋਂ ਵੀ ਸਾਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਵਿਖਾਉਣੇ ਆ।
ਇਹ ਆਪਾਂ ਨੂੰ ਪਤਾ ਹੀ ਹੈ ਜੀ ਕਿ ਅ, ਮਿਤੀ ਇਕੱਤੀ ਦਸ ਨੂੰ ਅ, ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਅ, ਹਰੀ ਸਿੰਘ ਹਸਪੀਟਲ ਰੋਡ ਤੇ, ਜਿਹਦੇ ਵਿੱਚ ਅ, ਤੇਜਪਾਲ ਜਿਹੜੇ ਗਿੱਦੜਵਿੰਡੀ ਦੇ ਰਹਿਣ ਵਾਲੇ ਆ, ਉਹਨਾਂ ਦਾ murder ਹੋਇਆ ਸੀ। ਤੇ ਇਹਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ ਦੋ ਸੌ ਚੁਤਾਲੀ ਬਟਾ ਪੱਚੀ ਹੈਗੀ ਅੰਡਰ ਇੱਕ ਸੌ ਤਿੰਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ, ਇਹ ਦਰਜ ਕੀਤੀ ਗਈ ਸੀਗੀ। ਤੇ ਇਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਤੇ ਪੰਜ ਤੋਂ ਛੇ ਵਿਅਕਤੀ ਜਿਹੜੇ ਅਨਨੋਨ ਸੀਗੇ। ਉਹ ਜਿਹੜੇ ਤਿੰਨ ਬਾਈ ਨੇਮ ਦੋਸ਼ੀ ਸੀ, ਉਹਦੇ ਵਿੱਚੋਂ ਅੱਜ ਅ, ਸਾਡੀ ਲੁਧਿਆਣਾ ਦਿਹਾਤੀ ਦੀ police ਨੂੰ under the supervision of S P D, D S P D, D S P sub division, S H O city and incharge C I A, ਵੱਖ-ਵੱਖ ਟੀਮਾਂ ਦੀ ਬੜੀ ਮਿਹਨਤ ਦੇ ਨਾਲ ਅਸੀਂ ਜਿਹੜੇ ਦੋ ਮੇਨ ਦੋਸ਼ੀ ਹੈਗੇ ਨੇ, ਹਰਪ੍ਰੀਤ ਉਰਫ ਹਨੀ ਪੁੱਤਰ ਜਲਦੀਪ, ਇਹ ਜਿਹੜਾ ਅ, ਜਿਹਨੇ ਅ, ਗੋਲੀ ਚਲਾਈ ਸੀਗੀ, ਤੇ ਸੈਕੰਡ ਵਾਲਾ ਜਿਹੜਾ ਐਸੋਸੀਏਟ ਹੈ ਗਗਨਦੀਪ ਉਰਫ ਗਗਨਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਿੱਲੀ ਚਾਲ ਮੋਗਾ, ਇਹ ਦੋਨੋਂ ਅੱਜ ਅ, ਅਸੀਂ ਅਰੈਸਟ ਕਰ ਲਏ ਹੈ। ਤੇ ਅ, ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਆਫੈਂਸ ਹੈ, ਅ, ਜਿਹੜਾ ਕਿ ਤੀਹ ਬੋਰ ਦਾ ਦੇਸੀ ਪਿਸਟਲ ਹੈਗਾ ਹੈ ਤੇ ਅ, ਦੋ ਲਾਈਵ ਕਾਰਟ੍ਰਿਜਸ, ਉਹ ਵੀ ਬਰਾਮਦ ਕਰਕੇ ਜਿਹੜਾ ਕੇਸ ਹੈ ਆਪਾਂ ਇਹ ਸੁਲਝਾ ਲਿਆ।
ਸਾਰੇ ਕਾਹਤੇ ਆਏ, ਕਾਹਤੇ ਸੀ?
ਇਹ ਬੇਸਿਕਲੀ ਜੀ ਉੱਥੇ ਹੀ ਅ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ, ਆਪਾਂ ਪਹਿਲਾਂ ਵੀ ਗੱਲ ਕੀਤੀ, ਇਹ ਅ, ਜਿਹੜਾ ਮੇਨ ਦੋਸ਼ੀ ਦੇ ਵਿੱਚ ਹਨੀ ਅ, ਹੈਗਾ ਹੈ, ਇਹਦਾ ਜਿਹੜਾ ਬ੍ਰਦਰ ਹੈ ਕਾਲਾ, ਉਹਦਾ ਉਹਦੀ ਵਾਈਫ ਦੀ ਡਿਲੀਵਰੀ ਹੋਣੀ ਸੀਗੀ ਉਸ ਦਿਨ ਜਿੱਦਣ ਇਹ ਇਨਸੀਡੈਂਟ ਹੋਇਆ। ਉਸ ਦਿਨ ਹਸਪੀਟਲ 'ਚ ਹੀ ਸੀਗੇ ਉਹ, ਹਰੀ ਸਿੰਘ ਹਸਪੀਟਲ 'ਚ। ਤੇ ਔਨ the other hand ਜਿਹੜਾ ਵਿਕਟਮ ਹੈਗਾ ਆਪਣੇ ਦੋ ਦੋਸਤਾਂ ਦੇ ਨਾਲ ਉੱਥੇ ਪਹੁੰਚਿਆ ਸੀ ਅ, ਤੇ ਅ, ਨਾਲ ਹੀ ਉੱਥੇ ਇੱਕ ਕੋਈ ਖਾਲ ਦੀ ਜਿਹੜੀ ਐਨੀਮਲ ਫੀਡ ਦੀ ਦੁਕਾਨ ਹੈ, ਸੋ ਉੱਥੇ ਉਹ ਉਹਨਾਂ ਦਾ ਵੱਜ ਟੱਕਰ ਹੋਈ, ਆਹਮੋ ਸਾਹਮਣਾ ਹੋਇਆ, ਕਿਉਂਕਿ ਪਹਿਲਾਂ ਹੀ ਇਹਨਾਂ ਦੀ ਇੱਕ ਪਰਸਨਲ ਰਾਈਵਲਰੀ ਸੀ, ਰੰਜਿਸ਼ ਸੀਗੀ, ਅ, ਅ, ਜਿਹੜੀ ਕਿ ਵੀਹ ਪੱਚੀ ਦਿਨ ਪਹਿਲਾਂ ਅ, ਬਾਜ਼ਾਰ ਦੇ ਵਿੱਚ ਅ, ਜਿਹੜਾ ਇੱਕ ਮੁੰਡਾ ਪ੍ਰਹਲਾਦ ਹੈਗਾ ਹੈ, ਪ੍ਰਹਲਾਦ, ਅ, ਉਹ ਉਹ ਆਪਣੀ ਫੈਮਿਲੀ ਦੇ ਨਾਲ ਸੀਗਾ ਉਹ ਤੇ ਉੱਥੇ ਇਹਨਾਂ ਦਾ ਕੋਈ ਉੱਥੇ ਵੀ ਕਹਾ ਸੁਣੀ ਹੋਈ ਸੀ ਜਿਹੜਾ ਅਕਿਊਜ਼ਡ ਪਾਰਟੀ ਹੈ। ਸੋ ਰੰਜਿਸ਼ ਪਹਿਲਾਂ ਵੀ ਕਿਉਂਕਿ ਚੱਲ ਰਹੀ ਸੀ, ਜਦੋਂ ਉਸ ਦਿਨ ਇਕੱਤੀ ਦਸ ਨੂੰ ਦੁਪਹਿਰੇ ਤਿੰਨ ਵਜੇ ਇਹਨਾਂ ਦਾ ਵੱਜ ਟੱਕਰ ਆਪੋ ਆਹਮਣਾ ਸਾਹਮਣਾ ਹੋਇਆ, ਉੱਥੇ ਇਹਨਾਂ ਦੀ ਪਹਿਲਾਂ ਤੂੰ ਤੂੰ ਮੈਂ ਮੈਂ, ਪਹਿਲਾਂ ਗਾਲੀ ਗਲੋਚ ਹੋਇਆ, ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਇਹ ਅ, ਇਹ ਜਿਹੜਾ ਇੱਕ ਫਾਇਰ ਹੋ ਕੇ ਅ, ਇਹ ਜਿਹੜਾ ਸਾਡਾ ਵਿਕਟਿਮ ਹੈ ਇਹਦੀ ਡੈਥ।
ਇਹ ਅਚਾਨਕ ਮਿਲਦੀ?
ਜੀ, ਅਚਾਨਕ।
ਰੰਜਿਸ਼ ਪਤਾ ਲੱਗੀ ਕੀ ਸੀਗੀ ਇਹਨਾਂ ਦੇ ਵਿੱਚ?
ਰੰਜਿਸ਼ ਉਹੀ ਮੈਂ ਦੱਸ ਰਿਹਾ ਨਾ ਜੀ, ਜਿਵੇਂ ਵੀਹ ਪੱਚੀ ਦਿਨ ਪਹਿਲਾਂ ਅ, ਅਹ ਜਿਹੜਾ ਇਹ ਪ੍ਰਲਾਦ ਹੈਗਾ, ਆਪਣੀ ਫੈਮਿਲੀ ਦੇ ਨਾਲ ਬਾਜ਼ਾਰ ਦੇ ਵਿੱਚ ਸੀਗਾ ਤੇ ਉੱਥੇ ਜਿਹੜਾ ਅਕਿਊਜ਼ਡ ਪਾਰਟੀ ਸੀਗੀ, ਇਹ ਵੀ ਉੱਥੇ ਹੀ ਇੱਕ ਦੂਜੇ ਨੂੰ ਮਿਲੇ ਤੇ ਉਹਦੀ ਅਹ, ਜਿਵੇਂ ਫੈਮਿਲੀ ਨੂੰ ਦੇਖ ਕੇ ਅਹ, ਘੂਰਿਆ ਤੇ ਕੁਝ ਮਤਲਬ ਅਹ, ਇਹਨਾਂ ਦੇ ਅਹ, ਜਿਵੇਂ ਜੈਸਚਰ ਐਕਸਚੇਂਜ ਹੋਏ ਜਿਹੜੇ ਕਿ ਨੈਗੇਟਿਵ ਜੈਸਚਰ ਸੀਗੇ। ਉਸ ਕਰਕੇ ਇਹਨਾਂ ਦੀ ਤਕਰਾਰਬਾਜ਼ੀ ਅਹ, ਇੱਕ ਦੋ ਵਾਰ ਪਹਿਲਾਂ ਵੀ, ਜੋ ਹੁਣ ਪੁੱਛਗਿੱਛ ਪ੍ਰੀਲਿਮਿਨਰੀ ਹਲੇ ਅਰੈਸਟ ਹੀ ਕੀਤੇ ਆ, ਜੋ ਰਿਮਾਂਡ ਲੈ ਕੇ ਬਾਕੀ ਡਿਟੇਲ ਤਫਤੀਸ਼ ਕਰਾਂਗੇ।
ਸਰ, ਦੋ ਦਿਨ ਕਿੱਥੇ ਰਹੇ ਜੀ ਇਹ?
ਹਾਂਜੀ?
ਦੋ ਦਿਨ ਕਿੱਥੇ ਰਹੇ?
ਉਹ ਹੁਣ ਡਿਟੇਲ ਚ ਪੁੱਛਗਿੱਛ ਕਰਾਂਗੇ ਜੀ, ਇਹ ਤਾਂ ਸੋਰਸ ਬੇਸ ਸਾਨੂੰ ਇੱਕਦਮ।
ਸਾਰੇ ਦੋਸ਼ੀ ਕਿਹੜੇ ਵਹੀਕਲਾਂ ਤੇ ਆਏ ਸੀ?
ਜਿਹੜੀ ਗੱਡੀ ਤੇ ਜਿਹੜੀ ਗੱਡੀ ਤੇ ਭੱਜੇ ਸੀ, ਗੱਡੀ ਕਵਰ ਕਰ ਲਈ?
ਇੱਕ ਮਿੰਟ, ਮੈਂ ਉਹੀ ਕਹਿ ਰਿਹਾ ਜੀ, ਜਿਹੜੇ ਅਹ, ਵੀ- ਨਹੀਂ, ਉਹ ਹਲੇ ਰਿਕਵਰ ਕਰਨੀ ਬਾਕੀ ਹੈ ਜੀ। ਅਹ, ਉਹ ਹਲੇ ਅਸੀਂ ਰਿਕਵਰ ਕਰਾਂਗੇ। ਜਿਹੜੇ ਇਹ ਦੋਸ਼ੀ ਆਏ ਨਹੀਂ ਸੀ, ਉੱਥੇ ਆਲਰੇਡੀ ਹਾਜ਼ਰ ਸੀਗੇ, because ਉਹਨਾਂ ਦੇ ਜਿਹੜਾ ਪੇਸ਼ੈਂਟ ਸੀਗਾ ਉਹ ਹਸਪੀਟਲ 'ਚ ਐਡਮਿਟ ਸੀ।
ਇਹ ਨੌਜਵਾਨ ਕਿੱਥੋਂ ਫੜੇ ਜੀ ਦੋਨੇ?
ਇਹਨਾਂ
ਇਹ ਆਪਣੀ ਚੌਂਕੀ ਮਾਂ ਦੇ ਏਰੀਏ ਤੋਂ ਕਰ ਰਹੇ ਨੇ।
ਇਹਨਾਂ ਕੋਲ ਟੂ ਵੀਲਰ ਵੀ ਸੀਗਾ ਜੀ ਕੋਈ?
ਕਾਹ ਤੇ ਆ ਰਹੇ ਸੀ?
ਟੂ ਵੀਲਰ ਤੇ ਵੀ ਸੀ?
ਇਹ ਮੈਂ ਉਹੀ ਕਹਿ ਰਿਹਾ ਨਾ ਜੀ, ਇਹਨਾਂ ਕੋਲ ਗੱਡੀ ਵੀ ਸੀਗੀ, ਟੂ ਵੀਲਰ, ਉੱਥੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਮਿਲਣ ਆਏ ਹੋਏ ਸੀ, ਉਹ ਵੀ ਸੀਗੇ ਉੱਥੇ।
ਹੁਣ ਵੀ ਕਹਿਣਾ ਕਰ
ਤਾਂ ਜਿਹੜਾ ਇਹ ਕਤਲ ਹੋਇਆ, ਜਿਹੜਾ ਕਤਲ ਹੋਇਆ ਪਲੇਅਰ ਦਾ, ਇਹਦੀ ਕੋਈ ਰੰਜਿਸ਼ ਤਾਂ ਨਹੀਂ ਸੀ?
ਇੱਕ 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 ਕਰਕੇ ਜੀ।
ਇਹਦੇ ਦੋਸਤ ਪ੍ਰਹਲਾਦ ਦੀ ਉਹਨਾਂ ਦੀ ਰੰਜਿਸ਼ ਸੀ?
ਹਾਂ, ਪ੍ਰਹਲਾਦ ਦੀ ਸੀਗੀ।
ਇਹਦੀ ਕੋਈ ਰੰਜਿਸ਼ ਨਹੀਂ?
ਇਹਦੀ ਨਹੀਂ ਸੀਗੀ ਜੀ, ਕਿਉਂਕਿ ਅਹ, ਜਿਵੇਂ ਅ, ਦੋਸਤ ਦੋਸਤੀ ਨਿਭਾ ਗਿਆ ਜੀ, ਆਪਾਂ ਇਹ ਕਹਿ ਸਕਦੇ ਹਾਂ।
ਸਰ, ਇਹਦੇ ਵਿੱਚ ਜਿਹੜੇ ਸਿਰਫ ਅਜੇ ਤੱਕ ਤਿੰਨ ਬੰਦੇ ਬਾਈ ਨੇਮ ਨਾਮਜ਼ਦ ਹੋ ਸ਼ੁਰੂ ਤੋਂ ਪਹਿਲੇ, ਹੁਣ ਕੋਈ ਹੋਰ ਜਿਹੜੇ ਕੋਈ ਨਾਮਜ਼ਦ ਹੋਏ ਬਾਈ ਨੇਮ?
ਸਾਨੂੰ ਕੁਝ ਇਨਫੋਰਮੇਸ਼ਨ ਹੈਗੀ ਹੈ ਜੀ। ਬਾਕੀ ਇਹ ਜਿਹੜੇ ਮੁੰਡੇ ਹੁਣ ਅਸੀਂ ਫੜੇ ਹੈਗੇ ਆ, ਇਹਨਾਂ ਦੀ ਤਫਤੀਸ਼ ਪਤਾ ਚੱਲੂਗਾ ਇਹਨਾਂ ਦੀ ਪੁੱਛਗਿੱਛ ਤੋਂ ਕਿ ਉਦਣ ਜਦੋਂ ਇਹਨਾਂ ਦੇ ਫੈਮਿਲੀ ਉੱਥੇ ਐਡਮਿਟ ਸੀਗੀ, ਕਿਉਂਕਿ ਲੋਕੀ ਪਤਾ ਵੀ ਲੈਣ ਆਏ ਹੋਣੇ, ਉਹਦੇ ਵਿੱਚ ਹੋਰ ਕੌਣ ਕੌਣ ਸੀ ਤੇ ਉਹਦੇ ਵਿੱਚੋਂ ਇਸ ਇਨਸੀਡੈਂਟ 'ਚ ਹੋਰ ਹੋਰ ਕੌਣ ਇਨਵੋਲਵ ਸੀ, ਉਹ ਇਹਨਾਂ ਦੀ ਪੁੱਛਗਿੱਛ ਸਾਨੂੰ ਕਲੀਅਰ ਹੋ ਜਾਊਗਾ।
ਸਰ, ਇੱਕ ਸੁਣਿਆ ਜਿਹੜਾ ਨਜਾਇਜ਼ ਵੈਪਨ ਵਗੈਰਾ ਇਹ ਕਿੱਥੋਂ ਆਏ?
ਕਿਸੇ ਹੋਰ
ਸ਼ਰੇਆਮ ਆਪਣੇ jagraon ਇਲਾਕੇ 'ਚ ਬਹੁਤ ਜ਼ਿਆਦਾ ਆ ਰਹੇ ਨੇ, ਕਿੱਥੋਂ ਲੈ ਕੇ ਆਏ ਜਾਂ ਕੀ ਇਹਨਾਂ ਨੂੰ ਆਮ ਗੱਲ?
ਇਹ ਜੋ ਹੁਣ ਅਸੀਂ ਜੋ ਹੁਣ ਅਸੀਂ ਇੱਕ ਹੁਣੇ ਜਸਟ ਪੁੱਛਿਆ, ਇਹ ਕੋਟਾ ਰਾਜਸਥਾਨ ਤੋਂ ਕਹਿ ਰਿਹਾ ਹੈਗਾ ਲੈ ਕੇ ਆਏ ਆ। ਹੁਣ ਉਹਦੀ ਵੀ ਅਸੀਂ ਡਿਟੇਲ ਬੈਕਵਰਡ ਲਿੰਕ ਜਾਵਾਂਗੇ ਵੀ ਕਿੱਥੋਂ ਲੈ ਕੇ ਆਇਆ, ਕੀ ਹੈਗਾ ਸਾਰਾ।
ਸਰ, ਇਹ ਹਨੀ ਤੇ ਕਾਲਾ ਜਿਹੜੇ ਬ੍ਰਦਰ ਇਹਨਾਂ ਤੇ ਪਹਿਲਾਂ ਵੀ ਕੋਈ ਹੈ?
ਇਹਨਾਂ ਤੇ ਹਾਂ, ਇਹਨਾਂ ਦੇ ਚਾਰ ਚਾਰ ਪੰਜ ਮੁਕੱਦਮੇ ਪਹਿਲਾਂ ਹੈਗੇ, ਲੜਾਈ ਝਗੜੇ ਦੇ ਇਦਾਂ ਦੇ ਮੁਕੱਦਮੇ ਹੈਗੇ।
ਕਾਲਾ ਸਾਹਿਬ ਤੁਹਾਡਾ ਵੀ ਹੈ ਕਿਸੇ ਮਾਮਲੇ?
ਅਹ ਹਾਂ, ਇੱਕ ਕੇਸ ਵਾਂਟਡ ਹੈਗਾ, ਐਨਡੀਪੀਐਸ ਕੇਸ ਦੇ ਵਿੱਚ ਵਾਂਟਡ ਹੈਗਾ ਜੀ।
ਕਿਸੇ ਪਰਿਵਾਰਕ ਮੈਂਬਰ ਨੂੰ ਹੋਰ ਵੀ ਧਮਕੀ ਆਈ ਜੀ? ਕੱਲ੍ਹ ਦੀ ਖਬਰ ਆ ਰਹੀ ਸੀ।
ਅਹ ਨਹੀਂ ਜੀ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ। ਇੱਕ ਸੋਸ਼ਲ ਮੀਡੀਆ ਤੇ ਪੋਸਟ ਜ਼ਰੂਰ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਕੱਲ ਵੀ ਅਸੀਂ ਉਹਦੀ ਕਲੈਰੀਫਿਕੇਸ਼ਨ ਦਿੱਤੀ ਸੀ ਕਿ ਉਹ ਅਹ, ਕੋਈ ਰਿਸਪੌਂਸਿਬਿਲਟੀ ਲਿੱਤੀ, ਬਟ ਜਿਵੇਂ ਕੱਲ ਵੀ ਅਸੀਂ ਬਰੀਫ ਕੀਤਾ, ਉਹ ਇਮੀਡੀਏਟਲੀ ਪੋਸਟ ਡਿਲੀਟ ਕਰ ਦਿੱਤੀ ਗਈ। ਉਹ ਪੁ- ਜਿਵੇਂ ਅਸੀਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀ, police ਦੀ ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਦੀ ਗੱਲ ਸੀ, ਬਟ ਅਸੀਂ ਪਹਿਲੇ ਦਿਨ ਤੋਂ ਹੀ from the very first instance ਵੀ ਬਿਲਕੁਲ ਕਲੀਅਰ ਸੀ ਕਿ ਸਾਡੀ ਤਫਤੀਸ਼ ਕਿੱਧਰ ਨੂੰ ਤੁਰੂਗੀ ਤੇ ਉਹੀ ਹੋਇਆ। ਅਸੀਂ ਬੰਦੇ ਵੀ ਫੜੇ, ਟ੍ਰੇਸ ਵੀ ਕੀਤਾ ਕੇਸ ਤੇ ਰਿਕਵਰੀ ਵੀ ਕੀਤੀ।
ਤੇ ਜਿਹਨਾਂ ਨੇ ਪੋਸਟ ਪਾਈ, ਉਹਦੇ ਬਾਰੇ ਲੱਗਿਆ ਉਹ ਕੁਛ ਪਤਾ ਹੈ?
ਜਿਹੜੀ ਉਹ ਪੋਸਟ ਹੈ ਜੀ, ਉਹ ਤਾਂ ਹੁਣ ਡਿਲੀਟ ਹੋ ਗਈ ਹੈ। ਉਹ ਆਪਣਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਇਹੋ ਜਿਹੇ ਮੌਕੇ ਅ, ਆਪਣੀ ਕ੍ਰੈਡੀਬਿਲਿਟੀ ਵਧਾਉਣ ਲਈ ਤੇ ਆਪਣਾ ਨਿੱਜੀ ਬੈਨੀਫਿਟ ਕਰਨ ਲਈ ਪੋਸਟ ਪਾਉਂਦੇ ਨੇ। ਬਟ ਜਦੋਂ ਅਸੀਂ ਉਹ ਪੋਸਟ ਦੀ ਸੱਚਾਈ ਜਾਣਨੀ ਚਾਹੀ ਤਾਂ ਉਹਦੇ ਵਿੱਚ ਸਿਰਫ ਇੱਕ ਫਾਲੋਅਰ ਸੀ ਉਹਦਾ ਤੇ ਉਹ ਇਨਸੀਡੈਂਟ ਤੋਂ ਜਸਟ ਬਾਅਦ ਸਿਰਫ ਇਸੇ ਕੰਮ ਲਈ ਮਿਸਲੀਡ ਕਰਨ ਲਈ ਬਣਾਈ ਗਈ ਸੀ, ਜਿਹੜੀ ਕਿ ਹੁਣ ਡਿਲੀਟ ਹੋ ਗਈ।
ਸਰ, ਉਹ jagraon ਇਲਾਕੇ ਦੇ ਕਿੰਨੇ ਸੁਣਿਆ ਰਹਿਣ ਵਾਲਾ ਸੀ?
ਉਹ ਹੁਣ ਦੇਖ ਲਾਂਗੇ ਜੀ ਉਹ ਕੀ ਹੈ, ਉਹ ਸਾਡੇ ਲਈ ਹੁਣ ਇਰਰੈਲੇਵੈਂਟ ਹੈ, because already ਉਹ ਬੰਦਾ ਆਪਣੀ ਪੋਸਟ ਹੀ ਜਦੋਂ ਡਿਲੀਟ ਕਰ ਗਿਆ, ਗਲਤੀ ਮੰਨ ਗਿਆ। ਸੋ I think ਉਹ ਟੋਟਲੀ ਇੱਕ ਮਤਲਬ ਮੈਂ ਅੱਗੇ ਨੂੰ ਵੀ ਕਹੂੰਗਾ ਵੀ ਜਿਹੜੇ ਕੋਈ ਇਮੀਡੀਏਟਲੀ ਮੀਡੀਆ ਦੇ ਨਾਲ ਵੀ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਜਦੋਂ ਕੋਈ ਇਹੋ ਜਿਹੀ ਪੋਸਟ ਆਉਂਦੀ ਹੈ ਤਾਂ ਪਹਿਲਾਂ ਉਹਨੂੰ ਵੈਰੀਫਾਈ ਕਰ ਲੈਣ, police ਤੋਂ ਉਹਦੀ ਕਲੈਰੀਫਿਕੇਸ਼ਨ ਲੈ ਲੈਣ, ਉਸ ਤੋਂ ਬਾਅਦ ਹੀ ਖਬਰ ਚਲਾਵਾਂਗੇ।
ਉਸ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜਿਹਦੇ ਪੋਸਟ ਪਾਈ ਸੀ ਜਿਹੜੇ ਨੌਜਵਾਨ ਨੇ?
ਨਹੀਂ, ਉਹ ਤਾਂ ਜੀ ਹੁਣ
ਗਲਤੀ ਦਾ ਮੰਨਣ ਦੀ ਕੋਈ ਵੀਡੀਓ ਆਈ ਨਹੀਂ ਸਾਹਮਣੇ, ਡਿਲੀਟ ਹੋਈ ਹੈ।
ਉਹ ਉਹ ਤਾਂ ਨਹੀਂ, ਜੇ ਡਿਲੀਟ ਕਰਤੀ ਹੈ, it means ਕਿ ਉਹ ਬੰਦਾ ਅ, ਉਸ ਗੱਲ ਤੇ ਆਪਣੇ ਤੇ ਖੜਿਆ ਨਹੀਂ, ਸੋ it means ਕਿ ਉਹ ਗਲਤ ਹੈ, ਫੇਕ ਹੈ ਜੀ।
ਕੋਈ ਕਾਰਵਾਈ ਹੋਊਗੀ ਉਸ ਤੇ?
ਜੋ ਬਣਦੀ ਕਾਰਵਾਈ ਹੋਊਗੀ ਜੀ, ਬਿਲਕੁਲ ਕਰਾਂਗੇ।
ਸਰ,
ਜੋ ਚੈੱਕ
ਸਰ, ਇਹਨਾਂ ਨੇ ਆਤਮ ਸਮਰਪਣ ਕੀਤਾ ਵਾ।
ਪਰਿਵਾਰ ਹੁਣ ਪੋਸਟਮਾਰਟਮ ਲਈ ਸਰ, ਪਰਿਵਾਰ ਹੁਣ ਪੋਸਟਮਾਰਟਮ ਲਈ ਜਾਂ ਅੰਤਿਮ ਸੰਸਕਾਰ ਲਈ ਮੰਨ ਗਏ ਜੀ?
ਉਹ ਉਹ ਪਰਿਵਾਰ ਦਾ ਡਿਸੀਜਨ ਹੈ ਜੀ। ਉਹਨਾਂ ਦੇ ਫੈਮਿਲੀ ਮੈਂਬਰਸ ਨੇ ਵੀ ਕੁਝ ਬਾਹਰੋਂ ਆਉਣਾ ਹੈ। ਬਾਕੀ ਉਹਨਾਂ ਨੂੰ ਅਸੀਂ ਇੰਟੀਮੇਟ ਕੀਤਾ ਹੈ ਤੇ ਉਹ ਇਸ ਗੱਲ ਤੋਂ ਸੈਟੀਸਫਾਈਡ ਹੈ ਕਿ ਦੋ ਬੰਦੇ ਮੇਨ ਫੜ ਲਏ ਆ। ਬਾਕੀ ਹੋਰ ਵੀ ਸਾਡੀ ਜਿਹੜੀ ਅਹ, ਬਾਕੀ ਦੀ ਤਫਤੀਸ਼ ਹੈ, ਉਹ ਵੀ ਜਲਦੀ ਕਰਾਂਗੇ ਤੇ ਪਰਿਵਾਰ ਨੂੰ ਕੌਨਫੀਡੈਂਸ ਅਸੀਂ ਲਵਾਂਗੇ।
ਸਰ, ਇਹਦੀ ਆਵਾਜ਼ ਦੀ ਕਹਿੰਦੇ ਆਤਮ ਸਮਰਪਣ ਕੀਤਾ ਜੀ।
ਨਹੀਂ, ਅਰੈਸਟ ਕੀਤੇ ਹੈ ਜੀ। ਅਹ, ਆਤਮ ਸਮਰਪਣ ਕੋਰਟ 'ਚ ਹੁੰਦਾ ਹੈ, ਨਾ ਕਿ police ਕੋਲ। police ਅਰੈਸਟ police ਨੇ ਅਰੈਸਟ ਕੀਤਾ ਹੈ।
ਨਹੀਂ, ਇੱਕ ਇੱਕ ਲੀਡਰ ਦਾ ਨਾਮ ਆ ਰਿਹਾ ਸੀਗਾ ਜੀ, ਉਹ ਅਹ, ਸਾਹਿਬ ਦੇ ਜੀ।
ਇਹ ਤਾਂ ਜੀ ਰਿਊਮਰਸ ਹੈਗੇ ਨੇ, ਉਸ ਤੇ ਸਾਡੇ ਕੋਈ ਕਮੈਂਟ ਨਹੀਂ ਹੈਗੇ। ਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਅਸੀਂ police ਨੇ ਬੜੀ ਮਿਹਨਤ ਨਾਲ ਪਿਛਲੇ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਦੋ ਦਿਨ ਦੀ ਪੂਰੀ ਮਿਹਨਤ ਨਾਲ ਕਰਕੇ ਆਪਾਂ ਇਹ ਕੇਸ ਨੂੰ ਟਰੇਸ ਵੀ ਕੀਤਾ ਤੇ ਬੰਦੇ ਵੀ ਅਰੈਸਟ।
ਠੀਕ ਹੈ Sir.
Thank you.
ਬਾਕੀ ਇਹਦੇ ਵਿੱਚ ਹੈਗਾ ਜੋ police ਨੇ ਕਿਹਾ ਹੈ ਕਿ ਦੋ ਦਾ- ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ, ਜੋ ਬਾਕੀ ਦੇ ਦੋਸ਼ੀ ਹੈਗੇ ਆ ਉਸ ਨੂੰ ਵੀ ਜਲਦ police ਗ੍ਰਿਫਤਾਰ ਕਰ ਲਵੇਗੀ। ਵੇਖਦੇ ਰਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ।